ਹੋਰ ਜੀ ਕੀ ਹਾਲ ਚਾਲ ਮੇਰੇ ਵੀਰ ਸਾਹਿਬ, ਠੀਕ ਠਾਕ? ਅੱਜ ਦੇ ਬਲੌਗ ਦੀ ਸ਼ੁਰੂਆਤ ਆਪਾਂ ਫੇਰ ਜਾਣ ਡਏ ਆ, ਗੱਫਾ ਪਾਣੀ ਲੈ ਲਿਆ, ਮਾਣਾ ਨਾਲ ਬੈਠਾ ਜਿਹਦੀ ਵੀਡੀਓ ਨੂੰ ਤੁਸੀਂ ਬਹੁਤ ਪਸੰਦ ਕੀਤਾ। ਮਾਣਾ, ਜਿਹੜੀ ਇੱਕ ਤੇਰੀ ਵੀਡੀਓ ਨਹੀਂ ਜੀ ਚ ਤੂੰ ਆਖਣ ਡਿਆ ਅਸੀਂ ਸ਼ਿਪ ਤੋਰਤਾ ਡਬਈ ਨੂੰ, ਉਹ ਵੀਡੀਓ ਬੜੀ ਚੱਲਣ ਡਈ।
ਹਾਂ ਹਾਂ
ਤੇ ਅੱਜ ਹੀ ਮੈਂ ਕੱਲ ਨਾ ਆਪਦੇ ਬੰਦੇ ਨੂੰ ਇੱਕ ਨੂੰ ਆਖਣ ਡਿਆ, ਮੈਂ ਆਪਾਂ ਅੱਜ ਜੀਪ ਧੋ ਦੇਣ ਲੱਗੇ ਆ, ਤੇ ਜਿੱਦਣ ਇਹ ਕਰਮ ਵਾਲੀ ਜੀਪ ਧੋ ਦਈਏ ਨਾ ਉਦਣ ਮੀਂਹ ਪੈ ਜਾਂਦਾ ਵਾ। ਤੇ ਹੈ ਵੀ ਆ ਵੇਖ ਲੋ, ਕੱਲ ਹੀ ਜੀਪ ਧੋਤੀ ਤੇ ਅੱਜ ਵੇਖ ਲੋ ਇੱਧਰਲੇ ਬੰਨੇ ਮੀਂਹ ਪੈ ਗਿਆ।
ਹਾਂ ਇਹ ਜਾ
ਇੱਕ ਤੇ ਬਾਬੇ ਪੁੱਛਣਾ ਦਿੰਦੇ ਜੀਪ ਵੇਲਾ ਵੀ ਧੋਤਿਆਂ ਹੀ ਮੀਂਹ ਪਵਾ ਦਿੰਦੀ। ਹੁਣ ਮੇਰਾ ਇਰਾਦਾ ਇਹਨੂੰ ਦੂਜੇ ਚੌਥੇ ਦਿਨ ਆਪਾਂ ਪਾਣੀ ਮਾਰ ਦਿਆ ਕਰੀਏ, ਚੱਲ ਇੰਨੇ ਨਾਲ ਠੰਡਾ ਰਿਹਾ ਕਰੂ, ਪਤਾ ਲੱਗ ਗਿਆ।
ਹਾਂ ਹੁਣ ਪਤਾ ਨਹੀਂ ਪੈਂਦਾ ਰਿਹਾ ਕਰੇ, ਠੰਡਾ ਰਿਹਾ ਕਰੇ ਮਾਹੌਲ।
ਹਾਂ,
ਹਾਂ, ਤੇ ਹੁਣ ਆਪਾਂ ਨਾਲ ਜੋ ਗਿਆ ਵੀ ਧੋ ਦਾਂਗੇ ਤੇ ਨਹੀਂ ਪੈਣਾ।
ਨਹੀਂ ਪੈਣਾ ਇਹ ਤਾਂ ਯਾਰ, ਫਿਰ ਵੱਡਾ ਇੱਕ ਹਿਸਾਬ ਨਾਲ ਬਾਬਾ ਹੀ ਹੋ ਗਿਆ, ਜਦੋਂ ਮੀਂਹ ਪਾਉਣਾ ਉਹਦੇ ਨੂੰ ਨਵਾ ਦੇ।
ਹਾਂ, ਕਿਉਂਕਿ ਇਹ ਨਾ ਨੌਲੇਜ ਹੋ ਜਾਂਦੀ ਹੈ ਨਾ ਵੀ ਇਹ ਚੀਜ਼ ਤੇ ਕਾਹਤੋਂ ਇਹ ਪਾਣੀ ਮਾਰਦੇ ਆ, ਤੇ ਆਪਾਂ ਆਪ ਖੁਦ ਪਾਣੀ ਮਾਰਦੇ
ਆ ਮੈਨੂੰ ਇੱਕ ਬੰਦਾ ਆਂਦਾ ਵੀ ਤੁਸੀਂ ਦੂਜਾ ਮੇਰਾ ਜੀਪ ਧੋਂਦੇ ਨਹੀਂ। ਮੈਂ ਕਿਹਾ ਯਾਰ ਜਿੱਦਣ ਜੀਪ ਧੋਤੀ ਨਾ ਅਗਲੇ ਦਿਨ ਮੀਂਹ ਪੈ ਜਾਣਾ। ਗੱਲ ਹੋਈ ਹੋਈ।
ਹਾਂ।
ਇਹ ਫਿਰ ਆਪਣਾ ਹਿਸਾਬ ਲਾ ਲਾ ਵੀ ਇੱਕ ਬਾਬਾ ਵਾ, ਜਿੰਨੇ ਕਿਸੇ ਨੇ ਮੀਂਹ ਪਾਉਣਾ ਆਪਦੇ ਏਰੀਏ 'ਚ ਖੜ ਕੇ ਇਹਨੂੰ ਧੋ ਦੋ,
ਵਾਹ ਵਾਹ ਵਾਹ, ਦੋ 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 ਤੇ ਨਹੀਂ ਪੈਂਦਾ।
ਉੱਥੇ ਮੀਂਹ ਪੈ ਜਾ ਕਰੂ।
ਹਾਂ,
ਇਹ ਸਾਡੀ ਜੀਪ ਦੀ ਖਾਸੀਅਤ ਆ।
ਇਹਦੇ ਹਾਂ
ਤੇ ਜਿਹੜੇ ਜਿਹੜੇ ਮੇਰੇ ਵੀਰ ਨੇ ਮੀਂਹ ਪਾਉਣਾ ਵਾ ਤੇ ਦੱਸ ਦੋ, ਤੇ ਆਪਾਂ ਉੱਥੇ ਜਾ ਕੇ ਉਹਦੇ ਏਰੀਏ 'ਚ ਧੋ ਦਈਏ।
ਹਾਂ
ਵੇਖ ਲਓ ਅਸੀਂ ਰਾਤ ਧੋਤੀ ਆ ਤੇ ਮੀਂਹ ਪੈ ਗਿਆ।
ਹਾਂ, ਨਹੀਂ ਪੈ ਇਹ ਨਾਲ ਤੇ
ਪਿਆ ਭਾਵੇਂ ਥੋੜਾ ਵਾ, ਏਦਾਂ ਨਾ ਤਾਂ ਥੋੜਾ ਪਿਆ, ਪਰ ਪੂਰੀ ਰੀਝ ਨਾਲ ਨੀ ਨਾ ਧੋਤੀ, ਥੱਲੇ ਤੱਕ ਨਹੀਂ ਧੋਤੀ ਐ ਥੱਲੇ।
ਵੀ ਨਾ ਨਹੀਂ ਤਾਂ ਹਾਂ
ਹੁਣ ਜਿੱਦਣ ਜ਼ਿਆਦਾ ਪਾਉਣਾ ਉਦਣ ਪੂਰੀ ਥੱਲੇ ਤੱਕ ਧੋ ਦਾਂਗੇ ਜੀਪ।
ਹਾਂ, ਕਾਣੀ ਗੰਜੀ ਜੀ ਕਰਤਾ ਹੀ ਨਾ
ਆਹ ਤੇ ਮੀਂਹ ਵੀ ਕਾਣਾ ਗੰਜਾ ਹੀ ਪਿਆ ਈ।
ਮੀਂਹ ਵੀ ਗਾਣਾ ਕਰਦਾ
ਚੱਲ ਇੰਨਾ ਹੀ ਬੜਾ, ਉਤਰਾ ਇੰਨੇ ਨਾ ਫਸਲਾਂ ਦਾ ਮੂੰਹ ਬਣ ਜਾਣਾ ਵਾ।
ਯਾਰ, ਇਹਨੇ ਨਾ ਵੇਖੀ ਤੂੰ ਬੈ ਹੁਣ ਕੁੜੀ ਦਾ ਵੀ ਝੋਨਾ ਤੁਰਨ ਹੀ ਡਿਆ ਯਾਰ।
ਆਹ ਅੱਧੀ ਅੱਧੀ ਬੋਰੀ ਦਾ ਅਸਰ। ਆਹ
ਹਾਂ,
ਬੇੜੀ ਦੇ ਵਿੱਚ ਪਾਣੀ ਪਾ ਦੇਣਾ ਯਾਰ। ਉਹ ਨਹੀਂ ਨਹੀਂ,
ਰੱਸਾ ਮਾੜਾ ਮਾੜਾ ਖਿੱਚੀ ਆ, ਰੱਸਾ ਫੜ ਲਾ, ਮੋਰੀ ਤੋਂ ਫੜ ਕੇ ਮਾੜਾ ਮਾੜਾ ਬੋਲੇ ਬੋਲੇ ਖਿੱਚੀ ਆ। ਮੋਰੀ ਤੋਂ ਰੱਸਾ ਫੜ ਕੇ ਤੇ ਮੋਰੀ ਤੇ ਖਲੋ ਜਾ, ਮੋਰੀ ਤੇ ਖਲੋ ਜਾ, ਰੱਸਾ ਫੜ, ਰੱਸਾ ਇਹਨੂੰ ਹੱਥ ਪਾ।
ਕੁਲਦੀਪ ਨੂੰ ਕਹਿ ਪਿੱਛੇ ਬਹਿ ਤੂੰ ਯਾਰ।
ਹੁਣ ਅੱਜ ਹੀ ਉਹ ਜਿਹੜੀ ਨਾ ਦੂਜੀ ਬੇੜੀ ਦੂਜੇ ਵੀਰ ਪਾਰ ਲੈ ਗਏ ਤੇ ਅੱਜ ਸਾਡੇ ਕੋਲ ਬੇੜੀ ਨਿੱਕੀ, ਤੇ ਵੇਖ ਲਓ ਫਿਰਕੀ ਦਾ ਤੇ ਬੰਦਿਆਂ ਦੇ ਖਿੱਚਣ ਨਾਲ ਕਿੰਨਾ ਫਰਕ ਪੈਂਦਾ। ਤਿੰਨ ਚਾਰ ਵਾਰੀ ਬੇੜੀ ਡੋਬਣ ਲੱਗੇ ਤੇ ਦੋਵੇਂ ਹੈਗੇ ਇਹੋ ਜਿਹੇ ਆ ਵੀ ਤੁਸੀਂ ਇੱਕ ਜਣਾ ਪਿੱਛੇ ਜੋ ਬੈਲੈਂਸ ਬਣਾ ਲਓ, ਦੋਵੇਂ ਬਸ ਉਦਾਂ ਦੇ ਹੀ ਆ, ਖਿੱਚੀ ਜਾਂਦੇ ਤੇ ਉਹ ਅੱਗੇ ਫਿਰਕੀ ਨਾਲ ਆਪੇ ਬੇੜੀ ਪਰਲੇ ਪਾਰ ਚਲ ਜਾਂਦੀ ਤੇ ਨਾ ਇੱਕ ਜਾਂ ਦੋਵੇਂ ਜਣੇ ਇੱਕ ਜਣਾ ਰੱਸਾ ਫੜ ਲਏ ਤੇ ਇੱਕ, ਪਰ ਨਹੀਂ ਆਵੇ ਦੋ ਤਿੰਨ ਵਾਰੀ ਮਸਾਂ ਬਚੇ ਡੁੱਬਣੋਂ। ਇਹ ਸਾਇੰਸ ਜਿਹੜੀ ਆ, ਸਾਇੰਸ ਦੇ ਹਿਸਾਬ ਨਾਲ ਚੱਲੀਏ ਤੇ ਫੇਰ ਹੀ ਬੰਦਾ ਕਾਮਯਾਬ ਆ। ਜੇ ਮਾੜਾ ਜਿਹਾ ਵੀ ਉਲਟ ਦਿਸ਼ਾ 'ਚ ਹੋ ਜੇ ਤੇ ਆ ਜੇ ਪਾਣੀ ਪੈ ਜਾਂਦਾ, ਇੱਥੇ ਚਾਲੀ ਫੁੱਟ ਡੂੰਘਾ ਪਾਣੀ ਤੇ ਨਾਲ ਇਹਨਾਂ ਬੇੜੀ ਡੋਬ ਦੇਣੀ ਆਪ, ਤੇ ਚੱਲ ਇਹਨਾਂ ਨੂੰ ਤਰਨ ਦੀ ਜਾਚ ਏ। ਇੱਦਾਂ ਦੇ ਕਿਸੇ ਕਿਸੇ ਦਿਨ ਇਹੋ ਜਿਹੇ ਕਾ ਚਾਂਸ ਵੀ ਦਰਿਆ 'ਤੇ ਬਣ ਜਾਂਦੇ ਆ। ਇਹ ਵੇਖੋ ਆ, ਇਹ ਉਹ ਵੇਖ ਲਓ, ਫੇਰ ਪਾਣੀ ਪੈ ਗਿਆ, ਕਹਿਣਾ ਪਾਣੀ ਕੱਢੀ ਜਾਂਦਾ ਤੇ ਇਹ ਨਹੀਂ ਵੀ ਬੇੜੀ ਖਿੱਚ ਕੇ ਪਰਲੇ ਬੰਨੇ ਕਰ ਲਈਏ। ਇੱਦਾਂ ਦੇ ਬੰਦੇ ਵੀ ਕਿਸੇ ਕਿਸੇ ਦਿਨ ਟੱਕਰ ਪੈਂਦੇ ਆ।
ਤੇ ਬੰਨੇ ਖਿਲਾਰ ਤੇ ਅੱਗੇ ਤੁਸੀਂ ਕੱਲ ਹੀ ਖਲੋਤੇ ਜੇ, ਅੱਗੋਂ ਪਾਣੀ ਪੈਂਦਾ ਉਹਨੂੰ ਮਗਰਲੇ ਬੰਨੇ ਖਿਲਾਰ। ਅੱਗੋਂ ਰੱਸਾ ਫੜ ਕੇ ਬੇੜੀ ਚਲੇ ਜਾਣੀ, ਤੁਸੀਂ ਰੱਸਾ ਕੱਲ ਹੀ ਪਾ ਜਾ, ਉਸ ਤਰ੍ਹਾਂ ਫੜ ਕੇ ਬੇੜੀ ਚਲੇ ਜਾਣੀ। ਮੈਂ ਕਿਤੇ ਲਿਆਂਦੀ ਨਹੀਂ ਬੇੜੀ ਭੈਣ ਚ, ਬੇੜੀ ਓਨੀ ਕੁ ਪਰੇ ਨੂੰ ਜਾਂਦੀ, ਓਨੀ ਕੁ ਉਰੇ ਨੂੰ ਆ ਜਾਂਦੀ। ਆਹੋ, ਬੋਲੇ ਉਹ ਤੇ ਰੱਸਾ ਫੜ ਕੇ ਖਿੱਚੀ ਜਾ ਸਹੀ ਸਹੀ।
ਬੋਲੇ ਬੋਲੇ ਖਿੱਚੀ ਆ ਰੱਸਾ, ਝਟਕਾ ਨਾ ਮਾਰੀ, ਝਟਕਾ ਨਾ ਮਾਰੀ, ਬੋਲੇ ਬੋਲੇ ਖਿੱਚੀ ਆ, ਝਟਕਾ ਮਾਰਿਆ ਫਿਰ ਜਾਣੀ ਉਹ।
ਯਾਰ ਝਟਕੇ ਝਟਕੇ ਦਾ ਕੋਈ ਚੱਕਰ ਹੀ ਨਹੀਂ, ਮੈਂ ਇਸ ਤਰ੍ਹਾਂ ਫੜ ਕੇ ਲੈ ਜਾਂਦਾ ਰਿਹਾ, ਕੋਈ ਰੱਸਾ ਨਹੀਂ ਪਾਉਣਾ, ਕੋਈ ਨਹੀਂ, ਲੱਤਾਂ ਨਹੀਂ ਖਿੱਚਦੀਆਂ ਬੇੜੀ। ਉਹਦਾ ਕੋਈ ਸਾਊ ਆ ਤੇ ਉੱਥੇ ਉਹ ਬੈਠਾ ਵੀ ਇੰਨਾ ਤੂੰ ਵੇਖਦਾ ਵੀ। ਹਾਂ, ਉਹ ਨਹੀਂ ਇੰਨਾ ਜ਼ੋਰ ਜ਼ੋਰ ਨਹੀਂ ਲਾਉਣੇ, ਮੈਂ ਲੈ ਕੇ ਤੇ ਆਇਆ ਬੜੀ ਤਗੜੀ ਆਉਂਦੀ ਆ ਇਹ।
ਦੋਵੇਂ ਜਾਣੇ ਗਾੜੀ ਬੈਠੇ ਵੇਲਾ, ਹੁਣ ਬੇੜੀ ਪੱਧਰ ਹੋਈ ਗਈ।
ਬੇੜੀ ਹੁਣ ਪੱਧਰ ਹੋ ਗਈ ਆ ਕਿ ਜਾਂ ਦੋਵੇਂ ਗਾੜੀ ਭਾਰ ਸੀ।
ਕੁਲਦੀਪ ਦਾ ਤੇ ਬਾਹਲਾ ਦਿਮਾਗ ਮਿੱਟੀ ਆ ਨਾ।
ਅਕਲ ਹੀ ਨਹੀਂ ਹੈਗੀ ਤੇ ਉਹਦਾ ਮੈਂ ਪੜਿਆ ਬੜਾ ਫਿਰ ਦਿੱਤਾ ਪਤਾ ਲੱਗ।
ਓਏ ਪੜਦਾ ਪੁੜਦਾ ਪਤਾ ਨਹੀਂ ਕੀ ਰਿਹਾ ਸੀ ਉੱਥੇ।
ਇਹਨੂੰ ਸਾ ਇਹਨੂੰ ਨਾ ਗੋਰੀਆਂ ਲਿਖਣ ਲਾਤਾ ਵੀ ਪੜਿਆ ਬੜਾ ਏ।
ਕਿੱਥੇ?
ਕਿਸੇ ਦੇ ਨਾਲ ਉਤਰਾ ਹੀ ਸੁੱਧਾ।
ਉਹ ਮੁੜ ਕੇ ਜਿਹੜਾ ਬੰਦਾ ਨੇ ਮਾਰਿਆ, ਮੁੜ ਕੇ ਉਹ ਬੰਦੇ ਜੇਲ੍ਹ 'ਚ ਸੀ ਤੇ ਉਹਨਾਂ ਨੂੰ ਇੱਕ ਦੂਜੇ ਪਾਰਟੀ ਨੂੰ ਕੱਢਦੇ ਰਹੇ। ਨਾ, ਉਹਨਾਂ ਨੂੰ ਬਾਅਦ 'ਚ।
ਵੇਲਾ ਮਾਣੇ ਨੇ ਬੰਦਾ ਹੋਵੇ ਨੌ ਬਰ ਨੌ ਵੇਲਾ ਬਣਾ ਦਿੰਦਾ ਕਿ ਨਹੀਂ ਸਮਾਨ।
ਯਾਰ ਮੈਂ ਹਾਂ ਵੀ ਕੁੜੀ ਆਪਾਂ ਪੈਣ ਜੇ ਕਿਤੇ ਉੱਥੇ।
ਆਹ ਸ਼ਾਮੇ ਬਹਿ ਜਾ ਕਰਾਂਗੇ।
ਸਾਹਮਣੇ ਬਹਿ ਜਾਂਗੇ ਕੰਢੇ ਜਾ ਕੇ।
ਆ ਗਏ ਦਰਿਆਓਂ ਪਾਰ, ਬੱਚੇ ਪੀਣ ਦਾ ਦੁੱਧ। ਅੱਜ ਜਿੰਮੀ ਵਾਸਤੇ ਕੀਤਾ ਦਲੀਆ ਤਿਆਰ ਤੇ ਹੁਣ ਉਹਨੂੰ ਖਵਾਉਣ ਡਏ ਆ ਤੇ ਖਾਈ ਜਾਂਦੀ ਆ। ਪਹਿਲਾਂ ਥੋੜ੍ਹਾ ਜਿਹਾ ਪਾ ਕੇ ਵੇਖਿਆ ਸੀ, ਫਿਰ ਦੋ ਟਾਈਮ ਦਾ ਤਿਆਰ ਕੀਤਾ ਸੀ, ਦੂਜੀ ਵਾਰ ਫੇਰ ਦੁਪਹਿਰੇ ਪਾ ਦਾਂਗੇ। ਚਲੋ ਇਹਦੇ ਨਾਲ ਥੋੜ੍ਹਾ ਜਿਹਾ ਇਹਨੂੰ ਵੀ ਤਾਕਤ ਮਿਲ ਜੂਗੀ।
ਪਾ ਦੇ ਪਾ ਦੇ ਦੋ ਕੜਛੀਆਂ। ਰੋਟੀਆਂ ਖਾਧੀਆਂ ਅੱਜ ਤੇ?
ਨਹੀਂ, ਰੋਟੀ ਖਾਣੀ ਆ।
ਕੁੱਤਾ ਥੱਲੇ ਡਿੱਗ ਪਿਆ ਤੇ ਵੇਖੋ ਇਹਨੂੰ ਚੁੱਕ ਚੁੱਕ ਕੇ ਪਾਉਂਦੀ ਫੇਰ। ਤਾਂ ਉਤਲੇ ਖੇਤ ਦੇ ਵਿੱਚ ਗੇੜਾ ਮਾਰਨ ਆਏ, ਝੋਨੇ ਨੂੰ ਬਿਮਾਰੀ ਬਮੂਰੀ ਵੇਖਣ ਆਏ। ਝੋਨਾ ਬਹੁਤ ਸੁਕਾਇਆ। ਮੋਢੇ ਤੇ ਚੁੱਕ ਲਾ, ਨਹੀਂ ਤੇ ਜੋਬਣਾ। ਤੇ ਤੇ ਹੋਰ ਮੈਨੂੰ ਮੈਂ ਅੱਗੇ ਵੀ ਉਹਨੂੰ ਆਖਣ ਡਿਆ ਮਾਣੇ ਮੂਣੇ ਨੂੰ, ਮੈਂ ਲੈਣੇ ਉੱਥੇ ਵੀ ਆੜਤ ਤੇ ਪੈਣੇ ਆ। ਝੋਨੇ ਨੂੰ ਉਦਣ ਮੈਂ ਜਿੰਕ ਦੀ ਤੇ ਆਪਣੇ ਖਾਦ ਦੀ ਸਪਰੇਅ ਮਾਰੀ ਨੂੰ ਗੇੜਾ ਤੇ ਹੁਣ ਆਉਣ ਡਿਆ ਵਾਪਸ। ਟਰਬੋ ਪੰਜ ਸੌ ਪਚਾਨਵੇਂ ਟਰੈਕਟਰ। ਇਹਨੂੰ ਨਹੀਂ ਤੇਰੀ ਖਾਦ ਪਾਈ ਲੱਗ ਜੂ ਪਤਾ ਯਾਰ।
ਹਾਂ, ਲੋੜ ਨਹੀਂ।
ਆਹੋ, ਝੋਨਾ ਭਈਆ ਸੰਘਣਾ ਬੜਾ ਲਾਇਆ।
ਹਾਂ।
ਜਿਹੜੇ ਤੋੜਨ ਲੱਗੇ ਆ, ਘਰੇ ਜਾ ਕੇ ਇਹਨਾਂ ਨੂੰ ਪਕਾਉਣੇ, ਵੇਖ ਲਈ ਵੀ ਪੱਕਾ ਜਿਹਾ ਤੇ ਖਾ ਲਾਂਗੇ ਦੋਵੇਂ ਜਣੇ।
ਆਹੋ।
ਇੱਕ ਬੂਟੇ ਦੇ ਨਾਲ ਹੀ ਇੱਕ ਦੇ ਰਹਿਣ ਦਿੰਦੇ।
ਨਹੀਂ ਨਹੀਂ, ਇੱਕ ਫਾਇਦੇ ਨਹੀਂ ਲਾਉਣੇ। ਹਾਂ, ਥੋੜੂ ਡੇਰੇ ਦਾ ਪਾਉਣਾ।
ਹੂੰ
ਹਾਲ ਥੋੜੂ ਡੇਰੇ ਦਾ ਪਾਉਣਾ।
ਆ ਗਿਆ ਮੁੜ ਕੇ ਅਮਰੂਦ ਚੱਲ ਪਏ ਆ ਮਗਰੇ ਹੀ ਅਮਰੂਦ। ਇਹ ਫਲ ਕਹਿੰਦੇ ਹੁੰਦੇ ਆ, ਆ ਡਾਈਟ ਕਰਨ ਦਾ ਪੂਰਾ ਵਧੀਆ ਮੌਸਮ ਆ। ਫਲ ਫਰੂਟ ਵੀ ਘਰ ਦਾ ਘਰੇ। ਆਹ ਦਸਹਿਰੀ ਅੰਬ ਇਹ ਥੋੜੇ ਯਾਰ ਕੀ ਯਾਰ ਨਿੱਕੇ ਨਹੀਂ ਰਹਿ ਗਏ।
ਹੂੰ, ਐ ਦੀ ਸਭ ਆ ਜ਼ਿਆਦੀ।
ਮੀਂਹ ਦਾ ਕਰਕੇ ਨਾ, ਮੀਂਹ ਦਾ ਕਰਕੇ ਇੱਧਰ ਜ਼ਿਆਦੇ ਵੱਡ ਮੋਟੇ ਹੋ ਗਏ ਸਗੋਂ।
ਹਾਂ।
ਫਲ ਫਰੂਟ ਦੋ ਤੋੜੇ ਹੋ ਜਾਣੇ ਵੇਖ ਲਈ ਜੋਨ। ਹੋਰ ਵੀਰ ਜੀ, ਅੱਜ ਆਪਣੇ ਬਲੌਗ ਦੀ ਸਮਾਪਤੀ ਇੱਥੇ ਹੀ ਹੋ ਗਈ। ਅੱਜ ਥੋੜ੍ਹਾ ਹੀ ਕੰਮ ਸੀ, ਰੋਜ਼ ਰੋਜ਼ ਇੱਕੋ ਵੀਡੀਓ ਪਾਉਣ ਨੂੰ ਵੀ ਨਹੀਂ ਜੀਅ ਕਰਦਾ, ਤੇ ਅੱਜ ਛੋਟਾ ਜਿਹਾ ਬਲੌਗ ਬਣਾਇਆ। ਹੁਣ ਤੁਹਾਡੇ ਨਾਲ ਸਵੇਰੇ ਮਿਲਾਂਗੇ। ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਰਪਾ ਰੱਖੇ। ਹੁਣ ਰਸਤੇ ਦੇ ਵਿੱਚ ਆਪਾਂ ਨੂੰ ਮਿਲ ਗਿਆ ਆਪਣਾ ਵੱਡਾ ਵੀਰ ਹਰਜਿੰਦਰ ਸਿੰਘ, ਖਾਦ ਪਾ ਕੇ ਆਉਣ ਡਿਆ ਖੇਤ ਨੂੰ। ਹੁਣ ਪਿੰਡ ਨੂੰ ਵਾਪਸੀ ਕਰਨ ਡਿਆ ਵਾ। ਇਹਦੇ ਲਾਗੋਂ ਕ੍ਰੋਸ ਕਰਦੇ ਟਾਇਰਾਂ ਵਾਲਾ, ਜਿਹਨੂੰ ਘੋੜਾ ਆਖ ਦਿੰਦੇ ਆਪਾਂ, ਖਾਦ ਪਾਉਣ ਵਾਲਾ ਘੋੜਾ ਲੈ ਕੇ ਜਾਣ ਡਿਆ ਪਿੰਡ ਨੂੰ। ਹਨੇਰਾ ਕਾਫੀ ਹੋ ਗਿਆ ਵਾ, ਚੱਲ ਕੇ ਮਿਲਦੇ ਪਿੰਡ ਹੁਣ।